ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਕਾ ਜਿਹਾ ਮੁੰਡਾ ਹੱਥ ਵਿੱਚ ਚੱਪਲਾਂ ਫੜ ਕੇ ਕਬਰਸਤਾਨ ਵਿੱਚ ਘੁੰਮ ਰਿਹਾ ਹੈ। ਦੋਸਤੋ, ਅਸਲ ਵਿੱਚ ਗੱਲ ਇਹ ਹੈ ਕਿ ਇਸ ਮੁੰਡੇ ਦੀ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਹੈ। ਇਸ ਮੁੰਡੇ ਨੂੰ ਪਤਾ ਹੈ ਕਿ ਮੇਰੀ ਮਾਂ ਨੂੰ ਇੱਥੇ ਹੀ ਦਫਨਾਇਆ ਗਿਆ ਹੈ ਤੇ ਹੁਣ ਇਹ ਜਦੋਂ ਵੀ ਮੁੰਡਾ ਕੋਈ ਵੀ ਨਵੀਂ ਚੀਜ਼ ਲੈ ਕੇ ਆਉਂਦਾ ਹੈ ਤਾਂ ਇੱਥੇ ਆਪਣੀ ਮਾਂ ਨੂੰ ਕਬਰ ਤੇ ਦਿਖਾਉਣ ਜ਼ਰੂਰ ਆਉਂਦਾ ਹੈ। ਤੇ ਅੱਜ ਇਸ ਮੁੰਡੇ ਨੇ ਨਵੀਆਂ ਚੱਪਲਾਂ ਲਈਆਂ ਹਨ ਤੇ ਇਹ ਮੁੰਡਾ ਚੱਪਲਾਂ ਲੈ ਕੇ ਹੀ ਆਪਣੀ ਮਾਂ ਦੀ ਕਬਰ ਤੇ ਮਾਂ ਨੂੰ ਵਿਖਾਉਣ ਆਇਆ ਹੋਇਆ ਹੈ। ਇਹ ਮੁੰਡਾ ਆਪਣੀ ਮਾਂ ਨੂੰ ਕੀ ਕਹਿ ਰਿਹਾ ਹੈ, ਸੁਣ ਕੇ ਤੁਹਾਨੂੰ ਵੀ ਰੋਣਾ ਆ ਜਾਵੇਗਾ। ਤੁਸੀਂ ਵੀ ਸੁਣੋ ਇਹ ਪੂਰੀ ਵੀਡੀਓ।